ਫਰੀਦਕੋਟ ਦੇ ਰੇਲਵੇ ਸਟੇਸ਼ਨ ਤੇ ਸਿਮਰਨਜੀਤ ਸਿੰਘ ਮਾਨ ਗਰੁੱਪ ਦੇ ਸਮਰਥਕਾਂ ਵੱਲੋਂ ਰੇਲਵੇ ਟਰੈਕ ਜਾਮ ਕਰਨ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ, ਪਰ ਪੁਲਿਸ ਅਧਿਕਾਰੀਆਂ ਵੱਲੋਂ ਸਮਰਥਕਾਂ ਨੂੰ ਰੇਲਵੇ ਟਰੈਕ ਤੇ ਨਹੀਂ ਜਾਣ ਦਿੱਤਾ ਗਿਆ ਅਤੇ ਉਸ ਤੋਂ ਪਹਿਲਾਂ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਮਾਨ ਸਮਰਥਕਾਂ ਅਤੇ ਮੌਕੇ ਤੇ ਪਹੁੰਚੇ ਆਲਾ ਅਧਿਕਾਰੀਆਂ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੇ ਜ਼ੁਬਾਨੀ।
ਅੱਜ ਅਸੀਂ ਪੰਜਾਬ ਤੌਰ ਤੇ ਆਦੇਸ਼ ਸਰਦਾਰ ਸਿਮਰਨਜੀਤ ਸਿੰਘ ਮਾਨ, ਪਾਰਟੀ ਹਾਈ ਕਮਾਂਡ ਦੇ ਹੁਕਮ ਅਨੁਸਾਰ ਰੇਲਵੇ ਰੋਕ ਰਹੇ ਹਾਂ। ਇਹ ਕਿਉਂ ਰੋਕ ਰਹੇ ਹਾਂ? ਕਿਉਂਕਿ ਪੰਜਾਬ ਦੇ ਵਿੱਚ NSA ਜਿਹਨਾਂ ਜਦੋਂ ਤੇ ਲਾਈ ਹੈ, ਉਹ ਅਸਾਮ ਦੇ ਵਿੱਚ ਬੰਦ ਹੈ। ਅਸੀਂ ਚਾਹੁੰਦੇ ਹਾਂ ਵੀ ਨੇੜੇ ਲਿਆਓ ਤੇ ਨਾਲ ਉਹਨਾਂ ਸਾਲ ਹੋ ਗਿਆ ਹੈ, ਉਹਨਾਂ ਨੂੰ ਇੱਥੇ ਛੱਡੋ। ਇਹ ਸਾਡੀ ਮੰਗ ਹੈ। ਦੂਜਾ, ਜੋ ਪੰਜਾਬ 'ਚ ਧੱਕਾ ਹੋ ਰਿਹਾ ਹੈ, ਕਿਸਾਨਾਂ ਦਾ ਧੱਕਾ ਹੋ ਰਿਹਾ ਹੈ, ਉਹਦੇ ਵੀ ਖਿਲਾਫ ਹਾਂ ਅਸੀਂ। ਥਾਂ ਥਾਂ ਨੌਜਵਾਨ ਸਾਡੇ ਮਾਰੇ ਜਾ ਰਹੇ ਹੈ, ਕੋਈ ਸੁਣਵਾਈ ਨਹੀਂ ਹੋ ਰਹੀ। 1 ਕਰੋੜ ਰੁਪਈਆ ਦੇ ਕੇ ਕਹਿੰਦੇ ਸੀ ਤੁਹਾਨੂੰ ਘਰ ਨੂੰ ਨੌਕਰੀ ਦਿੱਤੀ, ਜਿਵੇਂ ਬੰਦਾ ਵਾਪਸ ਕਰ ਦਿੰਦਾ ਹੁੰਦਾ। ਇਸ ਗੱਲਾਂ ਤੋਂ ਤੰਗ ਹੋ ਕੇ ਸਾਡੀ ਹਾਈ ਕਮਾਂਡ ਨੇ ਜਿਹੜਾ ਫੈਸਲਾ ਲੈ ਲਿਆ ਵੀ ਰੇਲਵੇ ਦਾ ਰੋਕੋ। ਅਸੀਂ ਅੱਜ ਰੇਲਵੇ ਲਾਈਨ ਕ੍ਰਾਸ ਕਰ ਰਹੇ ਹਾਂ, ਉੱਥੇ ਬੈਠਾਂਗੇ ਅਸੀਂ 3 ਵਜੇ ਤੱਕ।
ਕੀ ਲੱਗਦਾ ਕਿ ਤੁਹਾਨੂੰ ਉੱਥੇ ਰੇਲਵੇ ਸਟੇਸ਼ਨ ਤੇ ਬੈਠਣ ਦਿੱਤਾ ਜਾਵੇਗਾ ਰੇਲਵੇ ਟਰੈਕ ਤੇ?
ਅਸੀਂ ਤਾਂ ਤਿਆਰ ਹਾਂ, ਨਾ ਬੈਠਣ ਦੇਣ ਦਾ ਪ੍ਰਸ਼ਾਸਨ ਤਿਆਰ ਹੈ, ਇਹ ਉਹਨਾਂ ਦੀ ਮਰਜ਼ੀ ਹੈ, ਪਰ ਸਾਨੂੰ ਇਹ ਇਤਲਾਹ ਮਿਲੀ ਹੈ ਵੀ ਸਾਨੂੰ ਬੈਠਣ ਨਹੀਂ ਦੇਣਾ ਗਾ। ਹਾਂਜੀ, ਬੋਲੋ।
ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਸਾਡੇ ਪਾਰਟੀ ਦਾ ਸੰਦੇਸ਼ ਸੀ ਵੀ ਰੇਲਾਂ ਰੋਕਣੀਆਂ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਉੱਥੇ ਬਿਨਾਂ ਵਜ੍ਹਾ ਤੋਂ NSA ਲਾਈ ਆ, ਕਿਉਂਕਿ ਪੰਜਾਬ ਦੇ ਵਿੱਚ ਐਂ ਲੱਗਦਾ ਵੀ ਕੋਈ ਰਾਜ ਹੀ ਹੈ ਨਹੀਂਗਾ ਪੰਜਾਬ ਦੇ ਵਿੱਚ, ਕੋਈ ਪੰਜਾਬ ਦਾ ਵਾਲੀ ਵਾਰਸ ਹੀ ਹੈ ਨਹੀਂਗਾ। ਜਿਹਨੂੰ ਜੀ ਕਰਦਾ ਫੜ ਕੇ ਲੈ ਜਾਂਦੇ ਆ ਜੀ। ਜੇ ਕੋਈ ਮਾੜਾ ਜਿਹਾ ਵੀ ਭਗਵੰਤ ਮਾਨ ਦੇ ਖਿਲਾਫ ਵੀ ਬੋਲਦਾ, ਉਹ 'ਤੇ ਵੀ ਚੱਕ ਕੇ ਪਰਚਾ ਦੇ ਦਿੰਦੇ ਆ। ਇਸ ਕਰਕੇ ਵੀ ਪੰਜਾਬ ਦੇ ਜਿਹੜੇ ਆਪਣੇ ਹਿੱਤ ਆ, ਉਹ ਮਾਰੀ ਜਾਂਦੇ ਆ ਤੇ ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ ਦੀਂਹਦਾ। ਇੱਕ ਮਾਨ ਸਾਹਿਬ ਆ ਜਿਹੜੇ ਵਿਚਾਰੇ 40 ਸਾਲ ਤੋਂ ਲੜੀ ਜਾਂਦੇ ਆ, ਪੰਜਾਬ ਦੇ ਮੁੱਦੇ ਚੱਕਦੇ ਆ। ਹੋਰ ਸਾਰੇ ਦੂਜੇ ਦਿੱਲੀ ਦੇ ਨਾਲ ਰਲ ਚੁੱਕੇ ਆ, ਪੰਜਾਬ ਦਾ ਕੋਈ ਵਾਲੀ ਵਾਰਸ ਹੋਰ ਹੈ ਨਹੀਂਗਾ। ਇਸ ਕਰਕੇ ਜਦੋਂ ਜੀ ਕਰਦਾ, ਕਿਹਨੂੰ ਜੀ ਕਰਦਾ, ਫੜ ਕੇ ਜੇਲ੍ਹ ਦੇ ਵਿੱਚ ਸਿੱਟ ਦਿੰਦੇ ਆ। ਸਾਡੇ 40-40 ਸਾਲਾਂ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਆ, ਕੋਈ ਸੁਣਵਾਈ ਨਹੀਂ। ਉਹ ਸਰਸੇ ਵਾਲਾ ਸਾਧ, ਜਨਾਨੀਆਂ ਦਾ ਯਾਰ, ਉਹਨੂੰ ਤੀਜੇ ਕੁ ਮਹੀਨੇ ਛੁੱਟੀ ਦੇ ਦਿੰਦੇ ਆ। ਤੇ ਇੱਥੇ ਆਪਣਾ ਜਿਹੜੇ ਪੰਜਾਬ ਲਈ ਲੜੇ, ਪੰਜਾਬ ਦੇ ਹਿੱਤਾਂ ਲਈ ਲੜੇ ਜਾਂ ਪੰਜਾਬ ਦੀ ਨੌਜਵਾਨੀ ਨੂੰ ਜਿਹੜੇ ਖਤਮ ਕਰ ਰਹੇ ਸੀ, ਉਹਨਾਂ ਨੂੰ ਸਿੱਖ ਸੰਵਿਧਾਨ ਦੇ ਨਾਲ ਪਾਸੇ ਕੀਤਾ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਬਾਹਰ ਵੀ ਨਹੀਂ ਝਾਕਣ ਦਿੰਦੇ, ਛੁੱਟੀ ਤਾਂ ਦੂਰ ਦੀ ਗੱਲ। ਇਸ ਕਰਕੇ ਵੀ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਆ, ਦਿਨੋਂ ਦਿਨ ਮਾੜੇ ਹੁੰਦੇ ਜਾਂਦੇ ਆ। ਕੀ ਹਾਂ, ਅਸੀਂ ਤਿਆਰੀ ਆ, ਟ੍ਰੇਨਾਂ ਦੇ ਟਰੈਕ ਰੋਕਦੇ ਆ ਜੀ। ਜੋ ਸਾਡਾ ਹੁਕਮ ਆ ਉੱਤੋਂ ਪਾਰਟੀ ਦੇ, ਅਸੀਂ ਉਹ ਕਰਾਂਗੇ। ਗਾਂਹ ਪ੍ਰਸ਼ਾਸਨ ਨੇ ਜੋ ਕਰਨਾ ਉਹ ਆਪਦਾ ਉਹ ਕਰਨਗੇ, ਪਰ ਅਸੀਂ ਆਪਦੀ ਤਿਆਰੀ 'ਚ ਹੁਣ ਜਾਂਦੇ ਆ।
ਸਿੰਘ ਹੋਰ ਵੀ ਆਈ ਜਾਂਦੇ ਆਪਣੇ।
ਸਿੰਘ ਇਕੱਠੇ ਹੋ ਗਏ ਆ, ਹੋਰ ਸਿੰਘ ਆਈ ਜਾਂਦੇ ਆ, ਅਸੀਂ ਬਸ ਬਹਿੰਦੇ ਆ ਰੇਲ ਤੇ। ਗਾਂਹ ਜੋ ਪ੍ਰਸ਼ਾਸਨ ਨੇ ਕਰਨਾ ਉਹ ਸਾਨੂੰ ਪਤਾ ਹੀ ਆ ਜੋ ਕਰਨਾ, ਕਿਉਂ ਵਾਲੀ ਵਾਰਸ ਹੀ ਨਹੀਂ ਰਿਹਾ, ਕਿਉਂ ਸਰਕਾਰਾਂ ਸਾਰੀਆਂ ਦਿੱਲੀ ਦੇ ਨਾਲ ਰਲੀਆਂ ਹੋਈਆਂ। ਹੁਣ ਉੱਥੇ ਕਿਸਾਨਾਂ ਦਾ ਵਿਚਾਰਿਆਂ ਦਾ ਕੀ ਹਾਲ ਹੁੰਦਾ, ਉਹ ਨੌਜਵਾਨ ਮੁੰਡਾ ਮਾਰਤਾ, ਜਿਹਦੀ ਮਾਵਾਂ ਦੇ ਪੁੱਤ ਮਰ ਜਾਂਦੇ ਆ, ਉਹਨਾਂ ਨੂੰ ਪਤਾ, ਇਹਨਾਂ ਨੂੰ ਕੀ ਆ। ਇਹ ਤਾਂ ਜਾ ਕੇ ਦਿੱਲੀ ਦੇ ਦੱਲੇ ਬਣ ਜਾਂਦੇ ਆ, ਉੱਥੇ ਦਿੱਲੀ ਦੀ ਗੱਲ ਹੀ ਕਰਦੇ ਆ ਸਾਰੇ। ਇੱਕੋ ਇੱਕ ਸਰਦਾਰ ਸਿਮਰਨਜੀਤ ਸਿੰਘ ਮਾਨ ਆ ਜੋ ਪੰਜਾਬ ਬਾਰੇ ਸੋਚਦਾ।
ਅੱਜ ਜੋ ਫਰੀਦਕੋਟ ਵਿਖੇ ਸ਼੍ਰੋਮਣੀ ਅਕਾਲੀ ਦਲ ਮਾਨ ਦੇ ਸਮਰਥਕ ਰੇਲਾਂ ਨੂੰ ਰੋਕਣ ਦੇ ਸੰਬੰਧ ਵਿੱਚ ਸਟੇਸ਼ਨ ਤੇ ਫਰੀਦਕੋਟ ਪਹੁੰਚੇ ਸੀ ਤੇ ਉਹ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੁੱਖ ਰੱਖਦੇ ਹੋਏ ਪੁਲਿਸ ਵੱਲੋਂ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ ਤੇ ਉਹ ਜਿਹੜਾ ਉਹਨਾਂ ਦਾ ਸਮਾਂ ਖਤਮ ਹੋਊਗਾ ਤਾਂ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਊ। ਬਸ।